ਹਾਂ ਬਈ, ਉਹ ਆ ਰਹੇ ਤੁਸੀਂ ਕਿੱਥੇ ਜਾਣਾ
ਮੈਂ ਜਾਣਾ ਭਾਜੀ, ਇੱਧਰ ਹੀ ਆਏ।
ਹੈ?
ਪਵਨ ਭਾਜੀ ਕੋ।
ਕੌਣ ਪਵਨ? ਕੌਣ?
ਕੱਟ ਕੱਟ
ਬਾਹਰ ਨਿਕਲੋ। ਕੀ ਕੰਮ ਕਾ? ਬਾਹਰ ਆਓ, ਆਜੋ ਬਾਹਰ ਆਓ। ਕੀ ਕੰਮ ਕਰਦੇ ਆ?
ਕੋਈ ਰਾਣੇ ਚਾਚੇ ਦਾ ਭਤੀਜਾ ਮੈਂ, ਪੰਪ ਦੇ ਭਰਾ।
ਯਾਰ ਜੋ ਮਰਜ਼ੀ ਹੋਵੇ, ਆਏ ਕੀ ਲੈਣ ਆ ਮੈਨੂੰ ਇਹ ਦੱਸੋ।
ਅਸੀਂ ਤਾਂ ਉੱਧਰ ਘੁੰਮਣ ਆਏ ਸੀਗੇ।
ਕਿਉਂ ਘੁੰਮਣ ਆਏ
ਇੱਦਾਂ ਹੀ ਆ ਗਏ।
ਇੱਥੇ ਕੀ ਹੈ? ਕਿਹੜਾ ਘੁੰਮਣ ਵਾਲੀ ਜਗ੍ਹਾ
ਹੈਂ? ਇੱਧਰ ਘੁੰਮਣ ਵਾਲੀ ਜਗ੍ਹਾ ਕਿਹੜੀ ਹੈ?
ਇੱਦਾਂ ਹੀ ਆ ਇੱਦਾਂ ਹੀ ਆ ਗਏ ਭਾਜੀ, ਨਾ ਪਾਇਓ ਵੀਡੀਓ ਪਲੀਜ਼, ਉੱਦਾਂ ਹੀ ਆ ਗਏ ਸੱਚੀ ਗੱਲ।
ਵੀਡੀਓ ਤਾਂ ਪੈਣੀ ਪੈਣੀ ਜਿਹੜੀ ਆਏ। ਲਾਅ ਗੇਟ ਕੀ ਕਰਨਾ ਹੈ ਤੁਸੀਂ?
ਸਟੂਡੈਂਟ ਏਰੀਆ ਹੈ।
ਸਟੂਡੈਂਟ ਏਰੀਆ ਕੀ ਕਰਨਾ ਉਹਨੇ ਤੁਸੀਂ ਇੱਥੇ? ਵਿਆਹੇ ਵਰੇ ਹੋਣੇ ਤੁਹਾਡੇ ਚੋਂ ਵਿੱਚੋਂ ਇੱਕ ਇੱਕ ਦੋ ਜਾਣੇ ਹੈਂ।
ਨਹੀਂ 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 ਆਉਂਦੇ ਭਾਜੀ, ਪਲੀਜ਼ ਸੌਰੀ। ਨਹੀਂ ਨਹੀਂ ਭਾਈ, ਸੌਰੀ, ਨਹੀਂ ਆਉਂਦੇ।
ਉਹ ਘੁੰਮਣ ਵਾਲੀ ਜਗ੍ਹਾ ਨਹੀਂ ਹੈਗੀ।
ਯਾਰ ਘੁੰਮਣ ਟਾਈਮ ਦੇਖੋ ਕੀ ਘੁੰਮਣ ਆਏ ਆ।
ਨਹੀਂ, ਸੌਰੀ, ਚਲੋ ਸੌਰੀ ਭਾਜੀ।
ਕੀ ਘੁੰਮਣਾ ਤੂੰ ਇੱਥੋਂ ਹੈਂ?
ਈਸਟਵੁੱਡ ਨੂੰ ਆਏ ਸੀ, ਚਲੋ ਭਾਜੀ।
ਈਸਟਵੁੱਡ ਘੁੰਮੋ ਤੇ ਘੁੰਮਣ ਵਾਲੀ ਚੀਜ਼ ਹੈ, ਇੱਥੇ ਕੀ ਹੈ ਘੁੰਮਣ ਵਾਲਾ
ਸਕੂਲ ਤੋਂ ਪਿੱਛੇ ਆ, ਢਾਈ ਕਿਲੋਮੀਟਰ ਇੱਧਰ ਕੀ ਕਰਨਾ?
ਚਲੋ ਸੌਰੀ ਸਰ, ਸੌਰੀ।
ਹੈਂ? ਇਹ ਕਿਹੜੀ ਨਿੱਕੂ ਪਾਰਕ ਇੱਥੇ ਜਿਹੜੇ ਤੂੰ ਘੁੰਮਣ ਆਇਆ ਵਾ?
ਕੋਈ ਨਹੀਂ, ਕੋਈ ਨਹੀਂ ਭਾਈ, ਕੋਈ ਨਹੀਂ, ਕੋਈ ਨਹੀਂ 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 ਭਾਜੀ, ਨਹੀਂ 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 ਸਰ, ਕੋਈ ਨਹੀਂ।
ਤੂੰ ਬਹਿਸ ਕਰਨੀ, ਬਾਹਰ ਆ ਜਾ, ਕੋਈ ਗੱਲ ਨਹੀਂ। ਬਹਿਸ ਕਰਨ ਵਾਲੇ ਬੜਾ ਤਗੜਾ ਵਾ।
ਪਤਾ ਹੀ ਨਹੀਂ ਕੀ ਆ, ਮੈਨੂੰ ਤਾਂ ਇਹ ਘੁਮਾਉਣ ਲੈ ਕੇ ਆਏ ਆ।
ਕੋਈ ਨਹੀਂ ਸਰ।
ਬਾਹਰੋਂ ਬਾਹਰੋਂ ਆਇਆ ਕਦੋਂ?
ਨਹੀਂ ਨਹੀਂ ਨਹੀਂ, ਖੂਹ ਤੋਂ ਆਏ ਅਸੀਂ ਤਾਂ ਭਾਜੀ।
ਉਹ ਤੋਂ ਇਹਨਾਂ ਦੇ ਆਏ, ਮੈਂ ਇੱਧਰ ਆਇਆ ਨਹੀਂ ਕਦੀ ਵੀ।
ਹਾਂਜੀ, ਖੂਹ ਤੋਂ ਆਏ।
ਬਿਨਾਂ ਮਤਲਬ ਤੋਂ ਗੇੜੇ ਮਾਰੋਗੇ ਤਾਂ ਮੈਂ ਫੜ ਕੇ ਅੰਦਰ ਦੇ ਦੇਣੇ ਆ ਤੇ ਤੇਰੇ ਪੈਰਾਂ ਪਰ ਬਿਠਾ ਕੇ ਫੋਟੋ ਵੀ ਲਾਉਣੀ ਵੀ ਦੇਖੇਗਾ ਠਾਠ।
ਨਹੀਂ ਨਹੀਂ ਸਰ, ਬਸ ਠੀਕ। ਨਹੀਂ ਨਹੀਂ, ਠੀਕ ਠੀਕ ਭਾਜੀ, ਕਹਿ ਦਿਓ ਮਾੜਾ ਪਲੀਜ਼।
ਚਲੋ
ਉਹਦੇ ਪਿੱਛੇ ਕਰੋ ਯਾਰ।
ਨਹੀਂ, ਇਹ ਮੈਂ ਨਹੀਂ ਕਹਿ ਸਕਦਾ ਉਹਨਾਂ ਨੂੰ, ਉਹ ਪ੍ਰੈਸ ਵਾਲੇ ਆ, ਉਹਨਾਂ ਦੀ ਮਰਜ਼ੀ ਲਾਉਣ ਨਾ ਲਾਉਣ।
ਉਹ ਵੀ ਦੇਖਿਓ ਬਲੈਰੋ। ਲਓ ਜੀ, ਗੱਡੀ ਗ੍ਰੀਨ ਵੈਲੀ ਪਹੁੰਚ ਗਈ ਆ। ਇੱਥੇ ਵੀ ਸੁੰਨ ਪਈ ਪੂਰੀ। ਗਿਆਰਾਂ ਵੱਜ ਚੁੱਕੇ ਆ, ਲੋਕਾਂ ਨੂੰ ਪਤਾ ਗਿਆਰਾਂ ਵਜੇ ਦਾ ਟਾਈਮ ਆ ਪੁਲਿਸ ਦਾ ਤੇ ਦੁਕਾਨਾਂ ਬੰਦ ਕਰਨ ਦਾ। ਗੱਡੀਆਂ ਹੂਟਰ ਮਾਰਦੀਆਂ ਪਹੁੰਚ ਗਈਆਂ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਲਾਅ ਗੇਟ ਦੀਆਂ।
ਇਹ ਕਿਆ ਹੈ? ਹੈਂ? ਤੂੰ ਕੀ ਕੰਮ ਕਰਦਾ?
ਆ ਪੀਜੀ ਆ ਸਰ ਮੇਰਾ।
ਕਿਹੜਾ?
ਲੈ ਲੈ ਲਾਡੀ ਨਾਲ ਕਰਕੇ ਲਿਆ ਵਾ ਫਿਰ ਚਲਾਉਣ ਤੇ।
ਦੌੜ ਜਾ ਦੌੜ, ਮਾਰ ਮਾਰ ਕੇ ਕੰਨ ਭੰਨ ਦੂੰਗਾ ਨਹੀਂ ਤੇ।
ਲੋ ਜੀ, ਟਾਈਮ ਵੱਜ ਗਿਆ ਜੀ ਪੂਰੇ ਕਿੰਨਾ, ਇੱਕ ਮਿੰਟ ਰਹਿੰਦਾ ਤੇ ਸ਼ਟਰ ਦੇਖ ਲਓ ਤੁਸੀਂ, ਆਪਣੇ ਆਪ ਲੱਗ ਗਏ ਆ ਦੁਕਾਨਾਂ ਦੇ। ਗੱਡੀ ਖੜਨ ਦੀ ਦੇਰ ਹੋਈ ਆ। ਗਿਆਰਾਂ ਵਜੇ ਪੂਰੀ ਸੁੰਨ ਪੈ ਗਈ ਰੋਡ ਦੇ ਉੱਤੇ। ਮੁਲਾਜ਼ਮ ਆਪਣੇ ਚੌਂਕੀ ਤੋਂ ਆਏ ਆ, ਇੰਚਾਰਜ ਸਾਹਿਬ ਹੈਗੇ ਆ, ਜਸਵੀਰ ਭਾਜੀ ਹੈਗੇ ਆ, ਆਪਣੇ ਮਨਜੀਤ ਬਾਬਾ ਜੀ ਹੈਗੇ ਆ। ਆ ਲਾਈਵ ਤਸਵੀਰਾਂ ਤੁਸੀਂ ਰਾਤ ਦੀਆਂ ਗਿਆਰਾਂ ਵਜੇ ਦੀਆਂ ਦੇਖ ਰਹੇ ਹੋ। ਸਾਰਾ ਕੁਝ ਸ਼ਟਰ ਬੰਦ, ਟੋਟਲੀ ਕਲੋਜ਼ ਗਿਆਰਾਂ ਵਜੇ। ਗਿਆਰਾਂ ਵਜੇ ਮਤਲਬ ਕਿ ਬਿਲਕੁਲ ਸਨਾਟਾ ਪੈ ਜਾਂਦਾ ਇੱਥੇ। ਕੋਈ ਟਾਈਮ ਇਦਾਂ ਦਾ ਹੁੰਦਾ ਸੀ ਗਿਆਰਾਂ ਵਜੇ ਇੱਥੇ ਦਿਨ ਚੜ੍ਹਦਾ ਹੁੰਦਾ ਸੀ, ਤੇ ਹੁਣ ਜੇ ਰਾਤ ਹੀ ਆ ਤੇ ਰਾਤ ਹੀ ਆ ਗਿਆਰਾਂ ਵਜੇ। ਆ ਦੇਖ ਲਓ, ਦੁਕਾਨਾਂ ਸਾਰੀਆਂ ਬੰਦ, ਸਾਰੇ ਲੋਕ ਜਿਹੜੇ ਆ, ਵਰਕਰ ਆ ਜਿੰਨੇ ਵੀ ਆ, ਸਾਰੇ ਭੱਜ ਗਏ ਆ ਘਰਾਂ ਘਰਾਂ ਨੂੰ। ਲਓ ਜੀ।
ਬੰਦ ਹੀ ਕਰ ਦਿੰਦੇ ਦੁਕਾਨ।
नहीं नहीं, दुकान नहीं है, पैकिंग कर रहे हैं।
हाँ, क्या कर रहे हैं?
पूरा सामान निकाल, पूरा काम करा रहे, बस जोड़ रहे।
क्या काम करा रहे हो?
नहीं नहीं, लोहे का काम हो गया, पूरा खत्म हो गया, अभी जोड़ रहे, बस अभी काम हो रहा है।
बंद करो, सुबह करना।
नहीं नहीं
टाइम देखो, टाइम क्या हुआ है?
नहीं, अभी बंद कर देंगे।
साढ़े ग्यारह हो गए, बंद करो,
रहने दो, कल कर लेंगे हारून भाई, क्लोज कर दो।
ये तो कार्रवाई हो जाएगी।
जरूर जरूर जरूर।
कल कर लेंगे तो।
वो आ रहे कि ऐसा काम रूम जा रहे हैं, रूम जा रहे, साउथ में, साउथ में,
हैं? कौन सा रूम? रूम कहाँ है? कहाँ रहते हो?
साउथ में ही रहते हैं।
टाइम क्या हुआ?
और एग्जाम खत्म रूम पे खाना खा रहा है, रूम जा रहे हैं, लेट नहीं कर रहे।